ਬਣਾਓ ਬਣਾਓ ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ ਪੁੱਛ ਕੇ।
ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ? ਤੁਸੀਂ ਸਕਾਊਟ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਹਾਂ, ਕੀ ਗੱਲ ਹੈ ਫਿਰ ਇਹ?
ਮੈਂ ਤਾਂ ਬਹਿਸ ਇਸ ਗੱਲ ਤੋਂ ਬਣਾ ਲਾ ਗੱਡੀ, ਹੁਣ ਵੀ ਆਈ, ਹੁਣ ਵੀ ਬਣਾ ਲਾ।
ਹਾਂ, ਇਹ- ਇੱਥੋਂ ਦੀ ਟਰੱਕ ਨਹੀਂ ਲੰਘਣੇ। ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਜ਼ਿੰਮੇਵਾਰੀ ਆ। ਡੀਸੀ ਸਾਹਿਬ ਦਾ ਹੁਕਮ
ਤੇਰੀ ਕੀ ਜ਼ਿੰਮੇਵਾਰੀ ਹੈ?
ਤੇਰਾ ਇਹ ਰੀਜਨ ਨਹੀਂ
ਹੈ।
ਤੂੰ ਟਰੱਕ ਲੰਘਾ ਦੇਗਾ?
ਬਣਦਾ ਵੀ ਤੂੰ ਅੱਗੇ ਗੱਡੀ ਲਿਆ ਕੇ ਪਿੱਛੇ ਟਿੱਪਰ ਲਗਾਵੇ ਯਾਰ।
ਚਲੋ ਕੋਈ ਨਹੀਂ ਯਾਰ, ਤੇਰੇ ਕੋਲ ਵੀਡੀਓ ਰੱਖੀ ਰੱਖ।
ਨਹੀਂ, ਤੇਰੀ ਕੀ
ਮਲਕੀਤ ਸਿੰਘ, ਇਹ ਗਲਤ ਗੱਲ ਹੈ।
ਉਹ ਮੇਰੇ ਵਾਲੀ ਵੀਡੀਓ ਰੱਖੀ ਰੱਖ ਯਾਰ, ਜੇ ਤੇਰੇ ਤੇ ਪਰਚਾ ਦੇਣਾ ਪੁੱਛ ਕੇ ਨਹੀਂ ਦੇਣਾ।
ਜ਼ਿੰਮੇਵਾਰੀ ਮਲਕੀਤ ਸਿੰਘ ਜੀ? ਹਾਂ, ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ ਹੈ?
ਆ ਪੁੱਛ ਕੇ ਨਹੀਂ ਦੇਣਾ ਪਰਚਾ ਦੇਣਾ।
ਹਾਂ, ਚੱਲ ਫਿਰ ਲੰਘਾ ਤੂੰ, ਲੰਘਾ ਹੁਣ, ਲਾ ਗੱਡੀ ਲੰਘਾ,
ਦਿਓ।
ਉਦਣ ਬੰਦੇ
ਲੰਘਾ ਤੂੰ। ਪੁਲਿਸ 'ਚ ਹੀ ਰਹਿੰਦੇ ਅਸੀਂ, ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆਂ।
ਮੁੱਕਰਦਾ ਕਿਉਂ ਸੀ?
ਹਾਂ, ਲੰਘਾ ਹੁਣ, ਲਾ ਤੂੰ ਸਪੋਰਟ ਕਰਕੇ ਲੰਘਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਵਿਕਾ ਹੋਇਆ ਪ੍ਰਸ਼ਾਸਨ ਮੁਰਦਾਬਾਦ!
ਤਸਵੀਰਾਂ ਫਾਜ਼ਿਲਕਾ ਦੇ ਪਿੰਡ ਜੋੜਕੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਪਿੰਡਾਂ ਦੇ ਲੋਕਾਂ ਨੇ ਟਿੱਪਰਾਂ ਦਾ ਵਿਰੋਧ ਕੀਤਾ ਹੈ। ਦੱਸ ਦਈਏ ਕਿ ਪੁਲ ਬਣ ਰਿਹਾ ਹੈ ਅਤੇ ਪੁਲ ਦੇ ਲਈ ਮਿੱਟੀ ਇਹਨਾਂ ਪਿੰਡਾਂ ਦੇ ਲਿੰਕ ਰੋਡਾਂ ਤੋਂ ਟਿੱਪਰਾਂ ਰਾਹੀਂ ਢੋਈ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀ ਨਾਰਾਜ਼ ਦਿਖਾਈ ਦੇ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿੱਥੇ ਇਹਨਾਂ ਟਿੱਪਰਾਂ ਦੇ ਨਾਲ ਸੜਕ ਖਰਾਬ ਹੋ ਰਹੀ ਹੈ, ਉੱਥੇ ਹੀ ਹਾਦਸਿਆਂ ਦਾ ਵੀ ਕਾਰਨ ਇਹ ਟਿੱਪਰ ਬਣ ਰਹੇ ਨੇ। ਦੱਸ ਦਈਏ ਕਿ ਅੱਜ ਮਾਹੌਲ ਉਸ ਸਮੇਂ ਤਣਾਅਪੂਰਨ ਬਣ ਗਿਆ ਜਦ ਇੱਕ ਮਿੱਟੀ ਦੇ ਭਰੇ ਹੋਏ ਟਿੱਪਰ ਨੂੰ ਪਿੰਡ ਵਾਸੀਆਂ ਨੇ ਰੋਕ ਲਿਆ ਅਤੇ ਇਸ ਤੋਂ ਬਾਅਦ ਧਰਨਾ ਲਾ ਦਿੱਤਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਇਹ ਪਿੰਡ ਵਾਸੀ ਉਲਝਦੇ ਹੋਏ ਦਿਖਾਈ ਦਿੱਤੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਟਿੱਪਰ ਪਿੰਡ ਦੇ ਵਿੱਚੋਂ ਲੰਘਦੇ ਨੇ, ਜਿਸ ਦੇ ਨਾਲ ਉਹਨਾਂ ਦੀਆਂ ਸੜਕਾਂ ਟੁੱਟ ਰਹੀਆਂ ਨੇ ਅਤੇ ਇਹ ਟਿੱਪਰਾਂ ਦੇ ਕਾਰਨ ਕਈ ਹਾਦਸੇ ਵਾਪਰ ਚੁੱਕੇ ਨੇ।
ਮਲਕੀਤ ਸਿੰਘ ਜੀ, ਸਾਨੂੰ ਤੇਰਾਂ ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, ਛੇ ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ ਉੱਥੇ ਧਰਨੇ ਲੱਗਦੇ ਹੁੰਦੇ ਆ, ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ?
ਤੁਸੀਂ ਗੱਲ ਕਹੀ ਆ ਵੀ ਅਸੀਂ ਡੀਸੀ ਸਾਹਿਬ ਨਾਲ ਮੀਟ
ਤੁਸੀਂ ਫੋਰਸ ਕਰਦੇ ਹੋ ਸਾਨੂੰ?
ਫੋਰਸ ਕਰਨ ਵਾਲੀ ਗੱਲ ਨਹੀਂ ਆ। ਤੁਸੀਂ ਕਹਿ ਰਹੇ ਵੀ ਅਸੀਂ ਇੱਥੇ ਡੀਸੀ ਸਾਹਿਬ ਦੇ ਕਿਹਾ ਡੀਸੀ ਸਾਹਿਬ ਨਹੀਂ ਸੁਣੀ।
ਹਾਂ, ਡੀਸੀ ਦਾ ਧਰਨਾ ਲਾਓ ਜਾ ਕੇ। ਫੋਰਸ ਕਰਦੇ ਹੋ?
ਹਾਂਜੀ, ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ ਤੁਸੀਂ, ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਪਾਉ, ਟੇਬਲ ਟਾਕ ਗੱਲ ਕਰਨੀ ਬਿਨਾਂ ਸ਼ੱਕ ਦੀ ਜਿੱਥੇ ਮਰਜ਼ੀ।
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਨਾ ਕੋਈ ਫੋਕਸ ਕਰੂਗਾ, ਨਾ ਕਿਸੇ ਨੇ ਕੀਤਾ।
ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਫਿਰ ਤੁਸੀਂ ਗੱਡੀ ਸਕੋਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ?
ਜੇ ਤੁਸੀਂ ਉਸ ਗੱਲ ਤੇ ਦਬਾਅ ਪਾਉਣਾ ਬਣਾਈ ਰੱਖੋ।
ਸਾਡਾ ਕੋਈ ਬੱਚਾ ਮਰ ਗਿਆ, ਭਰ ਦੋਗੇ ਤੁਸੀਂ?
ਸਕੂਲ ਵੈਨਾਂ ਦਾ ਟਾਈਮ ਹੀ ਗੱਡੀ ਕਿਵੇਂ ਆਈ?
ਤੁਸੀਂ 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 ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ?
ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ। ਸਾਡਾ ਬੱਚਾ ਮਰ ਗਿਆ ਕੱਲ ਨੂੰ ਟਰੱਕ ਥੱਲੇ ਆ ਕੇ, ਭਰੋਗੇ ਤੁਸੀਂ?
ਲਿਖ ਕੇ ਦਿਓ, ਜਾਨੀ ਮਾਲੀ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਹੋਗੇ।
ਹਾਂ, ਲਿਖ ਕੇ ਦਿਓ, ਲਿਖ ਕੇ ਦਿਓ।
ਲਿਖ ਕੇ ਦੇ ਦਿਓ, ਕੋਈ ਦਫ਼ਤਰ ਦਾ ਦਿਓ,
ਇਹ ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਕੋਈ ਦਫ਼ਤਰ ਦਾ ਲਿਖ ਕੇ ਦੇ ਦਿਓ ਸਾਨੂੰ।
ਤੁਹਾਨੂੰ ਲੱਗਦੀ ਤਾਂ ਭਰਾ ਲੱਗੀ ਜਾਵੇ।
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ। ਸਾਨੂੰ ਸਿਕਿਉਰ ਕੀਤਾ ਕਿਧਰੇ?
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਹੋ ਅਫਸਰ, ਲਿਖ ਕੇ ਦਵਾਓ ਸਾਨੂੰ। ਸਾਡਾ ਕੱਲ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਹਾਂ, ਮਲਕੀਤ ਸਿੰਘ ਜੀ ਜ਼ਿੰਮੇਵਾਰ ਨੇ, ਜਾਨੀ ਮਾਲੀ ਨੁਕਸਾਨ।
ਭਰੋਗੇ? ਭਰੋਗੇ?
ਆਹ ਲਿਖ ਕੇ ਦਿਓ, ਲਿਖ ਕੇ ਦਿਓ।
ਹੁਣੇ ਚਲਾ ਦਿਓ ਟਿੱਪਰ,
ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ ਅਸੀਂ ਜ਼ਿੰਮੇਵਾਰ ਆਉਂਦੇ।
ਮੈਂ ਹੁਣੇ ਚਲਾ ਦਿਓ, ਲਿਖ ਕੇ ਦਿਓ।
ਤੁਸੀਂ ਲਿਖ ਕੇ ਦਿਓ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ ਆ।
ਤੁਸੀਂ ਤੁਸੀਂ ਸਾਡੇ ਥਾਣੇਦਾਰ ਹੋ, ਸਾਡੇ ਅਫਸਰ ਹੋ, ਦਿਓ ਲਿਖ ਕੇ।
ਥਾਣੇ ਵੱਲੋਂ ਲਿਖ ਦਿਓ, ਉੱਤੇ ਨਹੀਂ ਲਿਖ ਕੇ ਦਿੰਦੇ ਤਾਂ।
ਐ ਨਹੀਂ ਹੋਣੀਆਂ ਗੱਲਾਂ ਇਹ।
ਨਹੀਂ, ਆਹ ਥਾਣਾ ਹੀ ਆ, ਇਹ ਥਾਣਾ ਹੀ ਆ। ਉਦੋਂ ਤੁਸੀਂ ਉਦੋਂ ਤੁਸੀਂ ਸਾਨੂੰ ਹੈਂਡਲ ਕੀਤਾ।
ਜੇ ਥਾਣੇਦਾਰ ਨੂੰ ਲਿਖਿਆ ਵਾ ਵੀ ਚਾਹੀਦਾ ਲਿਖ ਕੇ ਦੇਵੇ ਨਾ, ਦੱਸ ਕੀ ਚਾਹੀਦਾ ਲਿਖਤੀ? ਜਿਹਦੇ ਨਾਲ ਠੇਕੇਦਾਰ ਨਾਲ ਤੁਹਾਡਾ ਰੌਲਾ, ਤੁਹਾਡੀ ਟੇਬਲ ਟਾਕ ਗੱਲ ਕਰਾਉਣੇ, ਉਹਦੇ ਨਾਲ ਗੱਲ ਕਰਕੇ ਖੁਸ਼ ਨਹੀਂ ਜੋ ਤਾਂ ਮਲਕੀਤ ਸਿੰਘ ਥਾਣੇਦਾਰ ਨਾਲ ਗੱਲ ਕਰਨ ਨੂੰ ਖੁਸ਼ ਹੋ। ਹਾਂ,
ਉਹ ਦਸ ਵਾਰ ਸਾਰੇ ਇਹਨਾਂ ਨੂੰ ਸੱਦਿਆ, ਪਰ ਅਗਲੇ ਗੱਲ ਮੰਨਦੇ ਹੀ ਨਹੀਂ। ਜਿਵੇਂ ਇੱਕ ਵਾਰ ਦਸ ਵਾਰ ਗੱਲ ਕਿਹਾ ਇਹਨਾਂ ਨੂੰ ਵੀ ਪਰਦਾ ਪਾ ਕੇ ਲਿਆ ਕਰ, ਕਿਉਂ ਨਹੀਂ ਤਰਪਾਲ ਪਾ ਕੇ ਲਿਆਂਦੇ?
ਉਹ ਗੱਲ ਤਾਂ ਫਿਰ ਸਰਪੰਚ ਸਾਹਿਬ ਟੇਬਲ ਟਾਕ ਗੱਲ ਹਰ ਗੱਲ।
ਲਖਵਿੰਦਰ ਸਿੰਘ, ਜ਼ਿਲ੍ਹਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਫਾਜ਼ਿਲਕਾ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਇਹ ਹੈ ਜੀ, ਸਾਡੇ ਇੱਥੇ ਜ਼ਿਮੀਂਦਾਰ ਹੈ ਪਿੰਡ ਦੇ ਵਿੱਚ, ਜਥੇਬੰਦੀ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਆ। ਇਹਨਾਂ ਨੂੰ ਪਿਛਲੇ ਦਿਨਾਂ ਤੋਂ ਕਾਫੀ ਸਮੱਸਿਆ ਆ ਰਹੀ ਹੈ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਪੜ੍ਹਦੇ ਆ, ਇਹ ਟਿੱਪਰ ਟੱਪਦੇ ਆ ਬਹੁਤ ਜ਼ਿਆਦਾ ਮਿੱਟੀ ਦੇ ਭਰੇ ਵੇ, ਕੋਈ ਇਹਨਾਂ ਦੇ ਉੱਪਰ ਪਾਣੀ ਨਹੀਂ ਛਿੜਕਦੇ, ਨਾ ਕੋਈ ਤਰਪਾਲ ਪਾਉਂਦੇ ਆ। ਜੇ ਆਮ ਬੰਦਾ ਕੋਈ ਟਰਾਲੀ ਵੀ ਮਿੱਟੀ ਦੀ ਲਿਆਉਂਦਾ ਹੋਵੇ, ਉਹਨੂੰ ਫੜ ਕੇ ਥਾਣੇਦਾਰ ਜਿਹੜਾ ਥਾਣੇ 'ਚ ਬੰਦ ਕਰ ਦਿੰਦੇ ਆ। ਤੇ ਇੱਥੇ ਕੀ ਹੋਇਆ ਅੱਜ, ਇਹ ਥਾਣੇਦਾਰ ਆ ਸਾਡੇ ਮਲਕੀਤ ਸਿੰਘ ਸਦਰ ਫਾਜ਼ਿਲਕਾ ਤੋਂ, ਇਹਨਾਂ ਨੇ ਅੱਗੇ ਗੱਡੀ ਲਾ ਕੇ ਆਪਦੀ ਇਹਨਾਂ ਨੂੰ ਮਤਲਬ ਸਕੋਟ ਕਰਦੇ ਹੋਏ ਅੱਗੇ ਗੱਡੀ ਲਾ ਕੇ ਜਿਹੜੇ ਟਿੱਪਰ ਟਪਾਏ ਤੇ ਇਹਨਾਂ ਨੂੰ ਦਬਕਾਇਆ ਆਪਣੇ ਬੰਦਿਆਂ ਨੂੰ। ਫਿਰ ਜਦੋਂ ਸਾਡੇ ਧਿਆਨ 'ਚ ਗੱਲ ਆਈ, ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਜਿਹੜਾ ਰੋਡ ਰੋਕੋ, ਜਿਹੜੀ ਆਪਣੀ ਸੁਣਵਾਈ ਹੈ ਉਹ ਧਰਨਾ ਲਾ ਕੇ ਰੋਡ ਤੇ ਬਹਿ ਕੇ ਹੀ ਹੋਣੀ ਹੈ। ਤੇ ਅਸੀਂ ਜਿਹੜਾ ਰੋਡ ਰੋਕਤਾ, ਅਸੀਂ ਆ ਗਏ ਹਾਂ ਇੱਥੇ। ਹੁਣ ਪ੍ਰਸ਼ਾਸਨ ਆਉਂਦਾ, ਜਿਹੜੀ ਇੱਧਰ ਦੀ ਲਿੰਕ ਰੋਡ ਦੇ ਉੱਪਰ ਦੀ ਟਿੱਪਰ ਆ ਰਹੇ ਆ, ਇਸ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ। ਬੱਚੇ ਆ ਛੋਟੇ ਛੋਟੇ ਜਿਹੜੇ ਸੜਕ ਦੇ ਉੱਪਰ ਹੈ, ਪਿੰਡਾਂ ਦੇ ਵਿੱਚ ਦੀ ਜਿਹੜੀ ਵਿਸ਼ਾਲ ਦੀ ਸੜਕ ਲੰਘਦੀ ਹੈ ਤੇ ਇਹਨਾਂ ਨੂੰ ਜਿਹੜੀ ਸੜਕ ਪੈਂਦੀ ਹੈ ਅਠਾਰਾਂ ਫੁੱਟੀ ਸੜਕ ਹੈਗੀ ਆ ਸ਼ਹਿਰ ਦੇ ਵਿੱਚ ਦੀ ਉਰਲੇ ਪਾਸੇ ਦੀ, ਉਧਰ ਦੀ ਪੈਂਚਾਂ ਵਾਲੀ ਵਿੱਚ ਦੀ, ਉਹ ਸੜਕ ਦੇ ਉੱਤਰ ਦੀ ਟਿੱਪਰ ਲਿਆਉਣ ਕੋਈ ਚੱਕਰ ਨਹੀਂ। ਜਿਹੜਾ ਇੱਧਰ ਦੀ ਸੜਕ ਤੋਂ ਟਿੱਪਰ ਅਸੀਂ ਬਿਲਕੁਲ ਨਹੀਂ ਚੱਲਣ ਦਿਆਂਗੇ।
ਕਿਉਂ ਲਿਆ ਰਹੇ ਨੇ ਜੀ ਇੱਧਰੋਂ? ਇਹਨਾਂ ਨੂੰ ਨੇੜੇ ਪੈਂਦਾ ਜਾਂ ਕੀ ਕਾਰਨਾਂ ਕਰਕੇ ਇੱਧਰੋਂ ਦੀ ਟਿੱਪਰ ਲੰਘ ਰਹੇ ਨੇ?
ਬਸ ਇਹ ਨਹੀਂ ਪਤਾ ਜੀ ਨੇੜੇ ਪੈਂਦਾ ਕੀ ਹੈ ਕਾਰਨ, ਕੁਛ ਮੇਰੇ ਹਿਸਾਬ ਨਾਲ ਕੋਈ ਕਿਲੋ ਦੋ ਕਿਲੋਮੀਟਰ ਨੇੜੇ ਪੈਂਦਾ ਹੋਊ, ਪਰ ਜਦੋਂ ਠੇਕੇਦਾਰ ਠੇਕੇਦਾਰੀ ਚੱਕਦਾ ਜਾਂ ਕਰਦਾ, ਟੈਂਡਰ ਚੱਕਦਾ, ਉਦੋਂ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਪਿੰਡਾਂ ਦੇ ਵਿੱਚ ਦੀ ਕਿਵੇਂ ਟਿੱਪਰ ਲੰਘਣਗੇ ਤੇ ਕਿਵੇਂ ਲੰਘਣ ਦੇਣਗੇ ਲੋਕ।
ਇਹ ਆ ਕਿੱਥੋਂ ਰਹੀ ਹੈ ਮਿੱਟੀ ਜੀ?
ਇਹ ਖਿਓ ਵਾਲੇ ਤੋਂ ਕੋਈ ਅੰਧੀ ਜੋੜ ਕੀ ਤੋਂ ਇੱਥੇ ਪਾਸੇ ਜੀ ਟਿੱਬਿਆਂ ਤੋਂ ਮਿੱਟੀ ਲੈ ਕੇ ਆਉਂਦੇ ਆ ਤੇ ਪਿੰਡਾਂ ਦੇ ਵਿੱਚ ਦੀ ਲੈ ਕੇ ਆਉਂਦੇ, ਜਿਹੜੀ ਪਿੰਡਾਂ ਦੇ ਵਿੱਚ ਦੀ ਬਿਲਕੁਲ ਮਿੱਟੀ ਲਿਆਉਣ ਦਾ ਹੱਕ ਨਹੀਂ।
ਇਹ ਜਾ ਕਿੱਥੇ ਰਹੀ ਹੈ, ਲੱਗ ਕਿੱਥੇ ਰਹੀ ਹੈ?
ਇਹ ਜੀ ਬਣ ਰਿਹਾ ਬਾਈਪਾਸ, ਭਾਰਤਮਾਲਾ ਜਿਹੜੇ ਬਣ ਰਿਹਾ ਬਾਈਪਾਸ, ਉਹਦੇ ਉੱਪਰ ਮਿੱਟੀ ਜਿਹੜੀ ਪੈ ਰਹੀ ਹੈ ਜਾ ਕੇ ਲਾਲੋ ਵਾਲੀ।
ਹੁਣ ਤੱਕ ਕੀ ਨੁਕਸਾਨ ਕੀ ਕੀ ਹੋ ਚੁੱਕਿਆ ਜੀ?
ਨੁਕਸਾਨ ਜ਼ਿਮੀਂਦਾਰਾਂ ਦੀਆਂ ਨਾਲ ਫਸਲਾਂ, ਉਹਨਾਂ ਦਾ ਵੀ ਨੁਕਸਾਨ ਹੈ, ਮਿੱਟੀ ਪੈਂਦੀ ਹੈ। ਜਿਹੜੀਆਂ ਸੜਕ ਹੈ ਜਿਹੜੀ ਬਿਲਕੁਲ ਬਹਿ ਚੁੱਕੀ ਹੈ, ਦੇਖੋ ਕਿੱਡੇ ਕਿੱਡੇ ਜਿਹੜੇ ਖੱਡੇ ਆ ਉਹ ਹੈ। ਜਿਹੜੀਆਂ ਇਹ ਸੜਕ ਦੇ ਵਿੱਚ ਦੀ ਛੋਟੀਆਂ ਪੁਲੀਆਂ ਲੰਘੀਆਂ ਵੀਆਂ, ਪਾਣੀ ਲੱਗਦਾ ਜ਼ਿਮੀਂਦਾਰਾਂ ਨੂੰ, ਉਹ ਵੀ ਟੁੱਟਦੀਆਂ ਬਹਿੰਦੀਆਂ ਔਰ ਜ਼ਿਮੀਂਦਾਰਾਂ ਦਾ ਪਾਣੀ ਵੀ ਖਰਾਬ ਹੁੰਦਾ।
ਹੁਣ ਡਿਮਾਂਡ ਕੀ ਹੈ ਜੀ?
ਡਿਮਾਂਡ ਇਹ ਹੈ ਜੀ, ਜਿਹੜਾ ਇੱਥੋਂ ਦੀ ਅਸੀਂ ਬਿਲਕੁਲ ਡੇਰੇ ਟਿੱਪਰ ਨਹੀਂ ਲੰਘਣ ਦੇਣੇ। ਜੋ ਹੋਊਗਾ ਠੀਕ ਹੈ, ਅਸੀਂ ਪ੍ਰਸ਼ਾਸਨ ਨਾਲ ਮਤਲਬ ਸੜਕ ਤੇ ਬੈਠੇ ਹਾਂ। ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਲਿਜਾਣਾ, ਅੰਦਰ ਦੇਣਾ, ਪਰਚਾ ਕਰਨਾ, ਉਹ ਪ੍ਰਸ਼ਾਸਨ ਦੀ ਮਰਜ਼ੀ ਹੈ। ਅਸੀਂ ਜਿਹੜਾ ਆਪਦਾ ਕੰਮ ਆ ਸੜਕ ਤੇ ਬਹਿ ਕੇ ਜਾਰੀ ਰੱਖਾਂਗੇ।
ਗੱਲਬਾਤ ਹੋਈ ਹੈ ਕੋਈ ਪ੍ਰਸ਼ਾਸਨ?
ਦੇਖੋ, ਗੱਲ ਹੁਣ ਪ੍ਰਸ਼ਾਸਨ ਆਇਆ, ਗੱਲਬਾਤ ਕਰਦੇ ਆ ਤੇ ਅਸੀਂ ਜਿਹੜਾ ਆਪਦੇ ਜਿਹੜੇ ਸਾਡੇ ਆਪਣੇ ਪ੍ਰਧਾਨ ਹੈਗੇ ਆ ਪੰਜਾਬ ਦੇ ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਲਿਆ ਦਿੰਨੇ ਆ ਤੇ ਜਿਵੇਂ ਹੋਊਗਾ ਫਿਰ ਉਸੇ ਤਰ੍ਹਾਂ ਧਰਨਾ ਚਲਾਵਾਂਗੇ।
ਠੀਕ ਹੈ,
ਟਰਾਲੀਆਂ ਚਲਾਉਂਦੇ ਆ ਪਿੰਡਾਂ ਵਾਲੇ ਆਮ ਲੋਕ ਵਿਚਾਰੇ।
ਛੱਡ ਜਾ। ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਮਿੰਦਰ ਸਿੰਘ।
ਅੱਛਾ, ਕੀ ਸ- ਮਸ- ਮਸਲਾ ਕੀ ਹੈ ਜੀ?
ਇਹ ਪ- ਦੋ ਪਿੰਡਾਂ ਦਾ ਮਸਲਾ ਹੈ ਜੀ। ਸਿੰਗਲ ਰੋਡ ਹੈ ਇਹ, ਠੀਕ ਹੈ, ਨਾਲ ਇਹ ਖੱਡੇ ਮਾਰੀ ਜਾਂਦੇ ਆ। ਸ- ਬੱਚਿਆਂ ਨੇ ਆਉਣਾ ਹੁੰਦਾ ਪਿੰਡ, ਸਿੰਗਲ ਰੋਡ ਹੈ, ਸਿੰਗਲ ਰੋਡ ਤੋਂ ਟਪਾ ਰਹੇ ਆ। ਨਾ ਉੱਤੋਂ ਇਹ ਢੱਕਦੇ ਆ, ਬੱਚਿਆਂ ਦੇ ਮੂੰਹ ਸਿਰ ਮਿੱਟੀ ਪਈ ਜਾਂਦੀ ਹੈ ਜੀ। ਨਾ ਕੋਈ ਬਜ਼ੁਰਗ ਜਾ ਸਕਦਾ। ਹਾਂਜੀ, ਤੇ ਸੜਕ ਸਾਰੀ ਤੋੜੀ ਜਾਂਦੇ ਆ, ਨਾਲ ਖੱਡੇ ਪਈ ਜਾਂਦੇ ਆ ਸੜਕ ਦੇ। ਸਿੰਗਲ ਸੜਕ ਹੈ ਜੀ।
ਕੋਈ ਗੱਲਬਾਤ ਹੋਈ ਹੈ ਇਹਨਾਂ ਨਾਲ ਜੀ?
ਗੱਲਬਾਤ ਹੁਣ ਆਏ ਆ ਜੀ, ਕਰਦੇ ਆ।
ਤੇ ਹੁਣ ਤੁਸੀਂ ਕੀ ਧਰਨਾ ਲਾਇਆ ਸੀ?
ਅਸੀਂ ਧਰਨਾ ਲਾਇਆ ਜੀ।
ਅੱਛਾ,
ਅਸੀਂ ਇੱਧਰ ਦੀ ਰੋਕਿਆ ਸੀ ਕਿ ਪ੍ਰਧਾਨ ਮੰਤਰੀ ਯੋਜਨਾ ਦੂਜੀ ਸੜਕ ਹੈ ਡਬਲ, ਉੱਧਰ ਦੀ ਜਾਓ, ਪਰ ਇਹ ਠੇਕੇਦਾਰ ਧੱਕਾ ਕਰ ਰਿਹਾ ਜੀ।
ਇਹ ਟਿੱਪਰ ਜਾ ਕਿੱਥੇ ਰਹੇ ਨੇ, ਕੰਮ ਕਿੱਥੇ ਚੱਲ ਰਿਹਾ,
ਇਹ ਚੱਲ ਰਿਹਾ ਜੀ ਪੈਂਚਾਂ ਵਾਲੀ
ਕੀ ਉੱਥੇ ਕੀ ਬਣ ਰਿਹਾ?
ਐਨ ਐਚ ਏ ਵਾਲਿਆਂ ਦਾ ਸੜਕ ਬਣੀ ਜਾਂਦੀ ਹੈ ਜੀ, ਇਹ ਨੈਸ਼ਨਲ ਰੋਡ ਉਹ ਤੇ ਜਾ ਰਿਹਾ।
ਅੱਛਾ,
ਇਹਨਾਂ ਮੇਨ ਰੋਡ ਛੱਡ ਕੇ ਪਿੰਡਾਂ ਦੇ ਵਿੱਚ ਦੀ ਜਾਣ ਕੇ ਲਿਆਉਂਦੇ ਆ ਜੀ।
ਇਹ ਕਿੱਥੋਂ ਮਿੱਟੀ?
ਇਹ ਅੰਨੇ ਵਾਲੀ ਜੋੜਕੀ ਤੋਂ ਆਈ ਜਾਂਦੀ ਹੈ ਜੀ, ਉੱਥੋਂ ਇਹ ਚੱਕਵਾਨ ਵਾਲਾ ਪੂਰਨਪੱਟੀ ਮੇਨ ਰੋਡ ਨਹੀਂ ਲਿਆਉਂਦੇ, ਮਲੋਟ ਰੋਡ।
ਹੂੰ
ਇਹ ਉਲਟਾ ਉੱਥੋਂ ਜੀ ਆਪਣੇ ਚੱਕਵਾਨ ਵਾਲੇ ਤੋਂ ਪਿੰਡਾਂ ਵਿੱਚ ਦੀ ਇੱਧਰ ਦੀ ਲਿਆਉਂਦੇ ਆ ਜੀ।
ਅੱਛਾ,
ਇਹ
ਪਰੇਸ਼ਾਨੀ ਕਿੰਨੀ ਕੁ ਜ਼ਿਆਦਾ ਜੀ ਤੁਹਾਨੂੰ?
ਪਰੇਸ਼ਾਨੀ ਹੈ ਸਾਰੀ ਜੀ ਇਹਦੀ। ਬੱਚਿਆਂ ਦਾ ਅਸੀਂ ਤਾਂ ਡਰਦੇ ਰਹਿੰਦੇ ਹਾਂ, ਨਿੱਕੇ ਬੱਚੇ, ਫਿਰ ਉੱਤੋਂ ਇਹਨੂੰ ਢੱਕਦੇ ਨਹੀਂ, ਸੜਕ ਦੇ ਨਾਲ ਖੱਡੇ, ਬਜ਼ੁਰਗ, ਉਹਦੇ ਇੱਕ ਬਜ਼ੁਰਗ 'ਚ ਵੱਜ ਜਾਣਾ ਸੀ।
ਇਸ ਗੱਲ ਨੂੰ ਲੈ ਕੇ ਤੁਸੀਂ ਕੋਈ ਅਫਸਰ ਵਗੈਰਾ ਕੋਲ ਪਹੁੰਚ ਨਹੀਂ ਕੀਤੀ ਗਈ ਜੀ?
ਮਿਲੇ ਆ ਜੀ, ਅਸੀਂ ਮਿਲੇ ਆ, ਵੀਹ ਦਿਨ ਹੋ ਗਏ ਇਸੇ ਕੰਮ 'ਚ ਹੀ ਲੱਗੇ ਖੜੇ ਹਾਂ ਜੀ।
ਕਿਹਨੂੰ ਮਿਲੇ ਸੀ ਜੀ?
ਆ ਸਾਰਾ ਇਹ ਖੜੇ ਆ ਜੀ ਮਲਕੀਤ ਸਿੰਘ, ਇਹਨਾਂ ਨੂੰ ਵੀ ਮਿਲ ਕੇ ਆਏ ਆ। ਇਹਨਾਂ ਨੂੰ ਸਾਰੀ ਇਹਨਾਂ ਨੇ ਸਾਡੇ ਤੇ ਐਪਲੀਕੇਸ਼ਨ ਦਿੱਤੀ ਸੀ ਠੇਕੇਦਾਰ ਨੇ, ਇਹਨਾਂ ਨੂੰ ਵੀ ਮਿਲ ਕੇ ਆਏ ਆ ਅਸੀਂ।
ਇਹ ਕਿੰਨੀ ਦੇਰ ਤੋਂ ਜਿਹੜਾ ਧਰਨਾ ਚੱਲ ਰਿਹਾ ਜੀ?
ਇਹ ਧਰਨਾ ਹੁਣ ਹੀ ਲਾਇਆ ਜੀ, ਅੱਗੇ ਵੀ ਇੱਕ ਦਿਨ ਲਾਇਆ ਸੀਗਾ, ਉਦੋਂ ਰੋਕੇ ਸੀਗੇ ਵੀ ਜੇ ਸਾਡੇ ਬੱਚੇ ਦਾ ਨੁਕਸਾਨ ਨਾ ਹੋ ਜੇ, ਵੈਨਾਂ ਆਉਂਦੀਆਂ, ਕੋਈ ਵੈਨ ਦੁਰਘਟਨਾ ਨਾ ਹੋ ਜੇ। ਹਾਂਜੀ, ਕੋਈ ਹੱਲ ਨਹੀਂ ਹੋਇਆ ਜੀ, ਧੱਕਾ ਹੋਈ ਜਾਂਦਾ ਜੀ।
ਤੇ ਹੱਲ ਨਹੀਂ ਹੋਇਆ ਕੋਈ ਗੱਲ ਦਾ? ਹੁਣ ਕੀ ਡਿਮਾਂਡ ਕੀ ਹੈ ਹੁਣ ਤੁਹਾਡੀ? ਹੁਣ
ਡਿਮਾਂਡ ਇਹ ਜੀ ਸਾਡੇ ਪਿੰਡ ਵਿੱਚ ਦੀ ਨਾ ਟੱਪਣ ਇੱਥੋਂ ਦੀ, ਸਾਡੀ ਤਾਂ ਇਹੀ ਡਿਮਾਂਡ ਹੈ। ਉਹ ਭਾਰਤ ਮੰਤਰੀ ਯੋਜਨਾ ਵਾਲੀ ਸੜਕ ਆ, ਉਹ ਸੜਕ ਆਪਦਾ ਟਪਾ ਲੈਣੀ। ਹਾਂ, ਡਬਲ ਸੜਕ ਹੈ ਜੀ ਉਹ।
ਗਰਮਾ ਗਰਮੀ ਵਾਲਾ ਮਾਹੌਲ ਹੈ ਜੀ।
ਉਹ ਗਰਮਾ ਗਰਮੀ ਵਾਲਾ ਤਾਂ ਮਾਹੌਲ ਕੋਈ ਨਹੀਂਗਾ।
ਹੂੰ
ਇਹ ਠੇਕੇਦਾਰ ਆ ਟਿੱਪਰ, ਉਹਦੇ ਮਿੱਟੀ ਲੱਦੀ ਹੋਈ ਆ।
ਹੂੰ
ਇੱਥੇ ਮਾਨਯੋਗ
ਹੂੰ
ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਫਲਾਈਓਵਰ ਜਾਰੀ ਹੈ, ਉਹਦੀ ਉਸਾਰੀ ਹੋ ਰਹੀ ਹੈ।
ਹੂੰ ਅੱਛਾ ਜੀ,
ਉਹਦੇ ਸੰਬੰਧੀ ਮਿੱਟੀ ਲਾਗੇ ਬੰਨੇ ਪਿੰਡਾਂ ਚੋਂ ਲਿਆਉਣੀ ਹੈ ਟਿੱਪਰਾਂ ਤੇ।
ਅੱਛਾ ਜੀ।
ਇਹ ਪਿੰਡ ਵਾਲੇ ਰੋਸ ਕਰਦੇ ਨੇ ਕਿ ਸਾਡਾ ਐ ਨੁਕਸਾਨ ਹੁੰਦਾ ਜੀ, ਆਹ ਐ ਹੋ ਗਿਆ ਜੀ।
ਹੂੰ
ਇਹੋ ਜਿਹੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਨੁਕਸਾਨ ਕਰੇਗਾ ਤਾਂ ਸੋ ਠੇਕੇਦਾਰ ਭਰੇਗਾ।
ਹੂੰ ਤੁਹਾਡੇ ਨਾਲ ਬਹਿਸ ਹੋ ਰਹੀ ਸੀਗੀ।
ਧਰਨਾ ਤਾਂ ਕੋਈ ਗੱਲ ਨਹੀਂ, ਮੇਰਾ ਆਪਦਾ ਪਰਿਵਾਰ ਹੈ, ਬਹਿਸ ਕਰ ਲੈਣ।
ਹੂੰ
ਇੱਕ ਵਾਰੀ ਛੱਡ ਕੇ ਮੇਰੇ ਨਾਲ ਭਾਵੇਂ ਤੇ ਹਜ਼ਾਰ ਵਾਰੀ ਕਰ ਲੈਣ, ਮੇਰਾ ਆਪਦਾ ਪਰਿਵਾਰ ਹੈ, ਬਗਾਨਾ ਥੋੜ੍ਹੀ ਹੈ।
ਇਹ ਦੋਸ਼ ਲਾ ਰਹੇ ਨੇ, ਕਹਿ ਰਹੇ ਨੇ ਤੁਸੀਂ ਸਕੋਟ ਕਰਕੇ ਗੱਡੀਆਂ ਕਢਾ ਰਹੇ।
ਨਹੀਂ, ਦੋਸ਼ ਇਹੋ ਜਿਹੇ ਤਾਂ ਤੁਹਾਡੇ ਕੋਲ ਹੈਗੇ ਆ, ਜ਼ਬਰਦਸਤ ਦਿੰਦੇ ਤੇ ਪੁੱਛ ਲਓ। ਆਹ ਹੁਣ ਗੱਡੀ ਆਪਾਂ ਲੈ ਕੇ ਆਏ, ਸਰਕਾਰੀ ਗੱਡੀ ਲੈ ਕੇ ਆਏ ਆ।
ਹੂੰ
ਇਹ ਕੋਈ ਕਿਸੇ ਦੀ ਪਾਇਲਟ ਨਾ ਕੀਤੀ ਤੇ ਨਾ ਕੋਈ ਕਰੂਗਾ।
ਹੂੰ
ਠੀਕ ਹੈ ਜੀ, ਇਹਨਾਂ ਨੇ ਧਰਨਾ ਦਿੱਤਾ, ਮੈਂ ਤਾਂ ਧਰਨੇ ਸੰਬੰਧੀ ਆਇਆ ਇਹਨਾਂ ਕੋਲ।
ਹੂੰ ਤੇ ਹੁਣ ਠੇਕੇਦਾਰ ਨਾਲ ਗੱਲ ਹੋਈ ਹੈ ਜਿਹੜੀ ਟਿੱਪਰ ਵਾਲਿਆਂ ਨੇ?
ਠੇਕੇਦਾਰਾਂ ਨੇ ਕਿਤੇ ਬੈਠ ਕੇ ਟੇਬਲ ਤੇ ਗੱਲ ਕਰਵਾਉਣ, ਜੋ ਇਹਨਾਂ ਦੀ ਸ਼ਰਤਾਂ ਨੇ ਤੇ ਸ਼ਰਤਾਂ ਠੇਕੇਦਾਰ ਮੰਨਦਾ ਹੈ ਤਾਂ ਕੰਮ ਜਾਰੀ ਰੱਖੇਗਾ।
ਹੂੰ ਹੂੰ ਹੂੰ
ਹੋਰ ਕੋਈ ਐ ਸਰਕਾਰ ਦੇ ਕੰਮ 'ਚ ਵਿਘਨ ਨਾ ਕੋਈ ਪਾ ਸਕਿਆ ਤੇ ਨਾ ਹੀ ਕੋਈ ਪਾਵੇਗਾ। ਜੇ ਪਾਵੇਗਾ ਤਾਂ ਭਾਈ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਇਹ ਇਹ ਬਾਈਪਾਸ ਬਣ ਕਿੱਥੇ ਰਿਹਾ ਜੀ?
ਆਹ ਸ਼੍ਰੀਮਾਨ ਜੀ ਜਿਹੜਾ ਭਾਰਤਮਾਲਾ ਵਾਲਾ।
ਅੱਛਾ, ਠੀਕ ਹੈ।
ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਤੁਹਾਡੇ ਵੱਲੋਂ ਜਿਹੜੇ ਇੱਥੇ ਟਿੱਪਰ ਟਪਾਏ ਗਏ ਸੀ, ਉਹ ਕਿਹਨਾਂ ਦੇ ਹੁਕਮਾਂ ਦੇ ਦੌਰਾਨ ਜਿਹੜੇ ਟਿੱਪਰ ਇੱਥੋਂ ਦੀ ਟਪਵਾਏ ਗਏ ਪਹਿਲਾਂ?
ਕਦੋਂ ਨਹੀਂ, ਅੱਜ ਤੋਂ ਕੋਈ ਟਿੱਪਰ ਨਹੀਂ ਟੱਪਿਆ, ਕੋਈ ਕੁਛ ਨਾ। ਟਿੱਪਰ ਖੜਿਆ, ਟਿੱਪਰ ਖੜਿਆ ਖਾਲੀ, ਖਾਲੀ ਟਿੱਪਰ ਨੇ, ਖਾਲੀ ਟਿੱਪਰਾਂ ਨੇ ਆਖਰਕਾਰ ਤਾਂ ਰੋਡ ਤੇ ਚੱਲਣਾ,
ਗੱਡੀ ਤੁਹਾਡੀ ਅੱਗੇ ਸੀ ਸਰ।
ਹੂੰ
ਉਹ ਕਿਤੇ ਖੇਤਾਂ ਵਿੱਚ ਦੀ ਤਾਂ ਜਾਣਾ ਨਹੀਂਗਾ, ਰੋਡ ਤੇ ਚੱਲਣਗੇ।
ਨਹੀਂ, ਇਹਨਾਂ ਇਹਨਾਂ ਦਾ ਕਹਿਣਾ ਕਿ ਮੇਨ ਸੜਕ ਦੂਸਰੀ ਲੱਗਦੀ ਹੈ, ਪਰ ਇਹ ਫਿਰ ਵੀ।
ਮੇਨ ਸੜਕ ਦੇਖੋ, ਜਿੱਥੋਂ ਕਿਸੇ ਨੂੰ ਕੋਈ ਛੋਟਾ ਹੈ ਜਾਂ ਜੋ ਹੈ ਵੀ ਇਹ ਰੋਕ ਕੋਈ ਨਹੀਂ ਸਕਦਾ। ਇਹ ਤਾਂ ਐਵੇਂ ਇੱਕ ਫਜ਼ੂਲੀ ਹੈ, ਧੱਕੇਸ਼ਾਹੀ ਹੈ, ਚਾਹੇ ਠੇਕੇਦਾਰਾਂ ਦੀ ਸਮਝ ਲਓ, ਚਾਹੇ ਇਹਨਾਂ ਦੀ ਸਮਝ ਲਓ।
ਹੂੰ
ਐਵੇਂ ਹਰ ਇੱਕ ਚੀਜ਼ ਦਾ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਬੈਠ ਕੇ ਟੇਬਲ ਟਾਕ ਗੱਲਾਂ ਨਾਲ, ਟੇਬਲ ਟਾਕ ਬੈਠ ਕੇ ਗੱਲਬਾਤ, ਜੋ ਇਹਨਾਂ ਦੀ ਸ਼ਰਤਾਂ ਨੇ ਦੱਸਣ ਉਹਨੂੰ, ਠੇਕੇਦਾਰ ਨੂੰ ਮਨਜ਼ੂਰ ਹੋਇਆ ਤਾਂ ਭਾਈ ਉਹ ਆਪਦਾ ਕਾਰਵਾਈ ਕਰ ਲੂਗਾ, ਨਹੀਂ ਤਾਂ ਫਿਰ ਆਪਦਾ ਬੈਠੇ ਨੇ।
ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ ਇਹਨਾਂ ਦੀ ਆਪਸ ਵਿੱਚ?
ਨਹੀਂ ਜੀ, ਇਹ ਕਹਿੰਦੇ ਅਸੀਂ ਤਾਂ ਧਰਨਾ ਐਵੇਂ ਜਾਰੀ ਰੱਖਾਂਗੇ। ਮੈਂ ਕੋਈ ਨਹੀਂ, ਮੈਂ ਅਫਸਰਾਂ ਦੇ ਲਿਆਉਣਾ ਧਿਆਨ 'ਚ।
ਇਹ ਜਾਮ ਹੀ ਕੀਤਾ ਹੋਇਆ ਜੀ ਰੋਡ ਜੀ?
ਨਹੀਂ, ਇੱਕ ਅੱਧ ਸੜਕ ਹੀ ਹੈ, ਜਾਮ ਤਾਂ ਕਰ ਲੈਣਗੇ, ਫਿਰ ਕੀ ਹੈ, ਇਹਨਾਂ ਦਾ ਰਾਈਟ ਹੈ ਜੋ ਜਾਮ ਕਰ ਲੈਣ ਕਰਦੇ ਨੇ। ਹਰ ਇੱਕ ਚੀਜ਼ ਦਾ ਮਸਲਾ ਹੱਲ ਟੇਬਲ ਤੇ ਬੈਠ ਕੇ ਹੁੰਦਾ ਹੁੰਦਾ।
ਠੀਕ ਤੁਹਾਡੇ।
ਠੇਕੇਦਾਰ ਵੀ ਬੁਲਾਇਆ ਇਹਨਾਂ ਨੇ, ਕਈ ਵਾਰੀ ਬੁਲਾਇਆ। ਜੇਕਰ ਇਹ ਜਾਂਦੇ ਨਹੀਂ, ਇਹ ਕਦੇ ਕਹਿੰਦੇ ਨਹੀਂ ਸਾਡਾ ਫਲਾਣਾ ਨਹੀਂ ਆਇਆ, ਕਦੀ ਉਹ ਨਹੀਂ ਆਇਆ ਠੇਕੇਦਾਰ।
ਹੁਣ ਫਰਦਰ ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਜੀ?
ਕੋਈ ਗੱਲ ਨਹੀਂ, ਦੇਖਦੇ ਹਾਂ ਅੱਗੇ ਕੀ ਹੁੰਦਾ।
ਠੀਕ ਹੈ।